ਮਾਫ ਕਰ ਦੇਣਾ ਜਾਂ ਕਹੀਏ ਖਿਮਾ ਕਰਨਾ ਮਨੁੱਖਾ ਜੀਵਨ ਦਾ ਇੱਕ ਮਹਾਨ ਵੱਡਾ ਗੁਣ ਹੈ, ਕਿਉਂਕਿ ਜਦੋਂ ਕੋਈ ਸਾਡੇ ਨਾਲ ਬੋਲ ਕਰਕੇ ਜਾਂ ਕਰਮਾਂ ਕਰਕੇ ਵਧੀਕੀ ਕਰਦਾ ਹੈ ਤੇ ਇਹਦਾ ਸਿੱਧਾ ਅਸਰ ਸਾਡੇ ਮਨ ਤੇ ਪੈਂਦਾ ਹੈ। ਸਾਡਾ ਮਨ ਦੁਖੀ ਹੁੰਦਾ ਹੈ ਤੇ ਫਿਰ ਉਸੇ ਤਰੀਕੇ ਹੀ ਅਸੀਂ ਉਸ ਨੂੰ ਬੋਲ ਕਰਕੇ ਜਾਂ ਕਰਮ ਕਰਕੇ ਜਵਾਬ ਦੇਣਾ ਲੋੜਦੇ ਹਾਂ। ਸੋ ਜਦੋਂ ਅਸੀਂ ਵੀ ਐਸਾ ਕਰਦੇ ਹਾਂ ਤੇ ਅਸੀਂ ਸਿੱਧੇ ਤੌਰ ਤੇ ਇੱਕ ਵੱਡੇ ਵਿਖਾਦ ਵੱਲ, ਇੱਕ ਲੜਾਈ ਝਗੜੇ ਵੱਲ ਵਧ ਰਹੇ ਹੁੰਦੇ ਹਾਂ, ਜਦੋਂ ਕਿ ਸਾਨੂੰ ਚਾਹੀਦਾ ਉਸ ਨੂੰ ਖਿਮਾ ਕਰਕੇ, ਮਾਫ ਕਰਕੇ ਆਪਣੇ ਆਪ ਨੂੰ ਤ੍ਰਿਪਤ ਕਰੀਏ, ਸ਼ਾਂਤ ਕਰੀਏ ਤੇ ਆਨੰਦ ਲਈਏ। ਕਿਉਂਕਿ ਬਾਣੀ ਦੇ ਅੰਦਰ ਗੁਰੂ ਪਿਤਾ ਗੁਰੂ ਨਾਨਕ ਸਾਹਿਬ ਜੀ ਕੇ ਬੜੇ ਪਿਆਰੇ ਬੋਲ ਜੋ ਸਾਨੂੰ ਦਰਸ਼ਨ ਹੁੰਦੇ ਨੇ, ਖਿਮਾ ਵਿਹੂਣੇ ਖਪ ਗਏ ਖੂਹਣ ਲੱਖ ਅਸੰਖ, ਗਣਤ ਨ ਆਵੈ ਕਿਆ ਗਣੀ, ਖਪ ਖਪ ਮੂਏ ਬਿਸੰਖ।